ਉਹ ਧੀ ਸੀ ਇੱਕ ਮਾਂ ਗੁਜਰੀ ਤੇ ਧੀ ਸੀ ਤ੍ਰਿਪਤਾ ਮਾਤਾ। ਓ ਆਪਣੀ ਕੁੱਖ ਚੋਂ ਜਾਏ ਜਿਸ ਨੇ ਤੇ ਇਹ ਕੁੱਲ ਦੁਨੀਆ ਦੇ ਦਾਤਾ। ਓਏ ਮੇਰਾ ਜੀ ਕਰਦਾ ਗਾਵਾਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦੇਂਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ ਓਏ ਤਾਂਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦੇਂਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦੇਂਦਾ ਨਹੀਂ ਓਏ। ਕੀ ਹੁੰਦਾ ਸਾਡੇ ਪਿੰਡਾਂ 'ਚ? ਓਏ ਤੀਜੇ ਮਹੀਨੇ ਸਜ਼ਾ ਮੇਰੀ ਦੇ ਹੋਣ ਵਾਰੰਟ ਨੀ ਜਾਰੀ। ਓਏ ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ, ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ। ਓਏ ਜਿਹਦੇ ਲੜ ਲਾਇਆ ਮੈਨੂੰ ਤੂੰ ਮਾਏ ਮੇਰੀਏ, ਉਹ ਵੀ ਤੇ ਜਿਊਣ ਦੇਂਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ ਓ ਤਾਂਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦੇਂਦਾ ਨਹੀਂ ਓਏ। ਓਏ ਇਸ ਧੀ ਨੂੰ ਗੁਰੂਆਂ ਪੀਰਾਂ ਜੱਗ ਜਨਣੀ ਆਖ ਬੁਲਾਇਆ, ਪਰ ਇਹਦੇ ਜੰਮਣ ਤੇ ਸੰਗਦਿਲ ਘਰ ਘਰ ਮਾਤਮ ਛਾਇਆ। ਓਏ ਜਿਹਦੇ ਘਰ ਪੰਜ ਸੱਤ ਧੀਆਂ, ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਵਿਆਹੁਣ ਦੇਂਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ ਓ ਤਾਂਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦੇਂਦਾ ਨਹੀਂ। ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦੇਂਦਾ ਨਹੀਂ ਏ। ਬਹੁਤ ਮਿਹਰਬਾਨੀ ਜੀ। ਪ੍ਰੋਗਰਾਮ ਕਿਤੇ ਇਹੋ ਹੀ ਨਾ ਸੋਚ ਲੈਣ ਭਈ ਇਹ ਸੈਡ ਜਿਹਾ ਹੀ ਚੱਲਣਾ ਇਸੇ ਤਰ੍ਹਾਂ ਹੀ। ਮੈਂ ਕਿਉਂਕਿ ਜ਼ਿਆਦਾ ਟਾਈਮ ਨਹੀਂ, ਉਹ ਮੈਂ ਵੀਰ ਨੂੰ ਕਹੂੰਗਾ ਕਿ ਉਹ ਚਰਖੇ ਵਾਲੀਆਂ ਦੋ ਚਾਰ ਲਾਈਨਾਂ ਲਾ ਦੇ ਦੁਬਾਰਾ। ਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਰੇ ਬੱਚਿਆਂ ਨੂੰ, ਐਨੇ ਐਨੇ ਬੱਚੇ ਜਿਨ੍ਹਾਂ ਨੇ ਪਰਫਾਰਮ ਕੀਤਾ, ਉਹ ਸਾਰੇ ਸਟੇਜ ਤੇ ਆ ਜਾਓ ਜਦੋਂ ਇੱਕ ਵਾਰੀ ਰੌਣਕ ਮਾੜੀ ਜਿਹੀ ਲਾ ਦਈਏ। ਹਾਂਜੀ।
ਉਹ ਨਾ ਚਰਖੇ ਪਾਵੇ ਪੰਧ ਸਵਾਣੀ, ਓਏ ਨਾ ਕੋਈ ਭਰਦੀ ਖੂਹ ਤੋਂ ਪਾਣੀ। ਇਸ ਕਰਕੇ ਮੈਂ ਕਹਿ ਰਿਹਾ ਕਿ ਜੇ ਆਹ ਚਰਖਾ ਡੱਠਿਆ ਜਾਂ ਇਹ ਸਾਡਾ ਵਿਰਸੇ ਦਾ ਸਮਾਨ ਪਿਆ, ਇਹ ਜ਼ਰੂਰੀ ਨਹੀਂ ਕਿ ਬੱਚਿਆਂ ਨੇ ਇਹ ਯੂਜ਼ ਕਰਨਾ, ਨਾ। ਇਹ ਸਿਰਫ ਇਹਨਾਂ ਦੀ ਨੌਲੇਜ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਚਰਖੇ ਵੀ ਹੁੰਦੇ ਸੀ, ਫੁਲਕਾਰੀਆਂ ਵੀ ਹੁੰਦੀਆਂ ਸੀ, ਅਸੀਂ ਆਪਣੇ ਵਿਰਸੇ ਦੇ ਨਾਲ ਜਿਹੜਾ ਉਹ ਜੁੜਨਾ। ਤੇ ਪੇਰੈਂਟਸ ਦੇ ਨਾਂ ਦੀ ਇੱਕ ਤਾੜੀ ਮਾਰ ਦਿਓ ਜਿਨ੍ਹਾਂ ਨੇ ਇਹ ਸੰਸਕਾਰ ਦਿੱਤੇ ਆ। ਜ਼ੋਰਦਾਰ ਤਾੜੀ ਜਰਾ ਆਪਣੇ ਨਾਂ ਦੀ ਲਾਇਓ ਜਰਾ। ਕਿ ਨਾਲ ਚਾਲੂ ਰਹਿਣ ਦੀ। ਹੈਲੋ। ਰਣਜੋਤ ਭਾਜੀ। ਨਾ ਚਰਖੇ ਪਾਵੇ ਤੰਦ ਸੁਆਣੀ, ਓਏ ਨਾ ਕੋਈ ਭਰਦੀ ਖੂਹ ਤੋਂ ਪਾਣੀ। ਉਹ ਘੁੰਡ ਤਾਂ ਰਹਿ ਗਏ ਦੂਰ ਬੜੇ, ਸਿਰ ਚੁੰਨੀ ਲੱਗਦੀ ਭਾਰੀ ਆ। ਉਹ ਹੁਣ ਨਵਾਂ ਜ਼ਮਾਨਾ ਮਿੱਤਰੋ ਬਈ ਨਾ ਚਰਖੇ ਨਾ ਫੁਲਕਾਰੀ ਆ। ਉਹ ਹੁਣ ਨਵਾਂ ਜ਼ਮਾਨਾ ਮਿੱਤਰੋ ਬਈ ਨਾ ਚਰਖੇ ਨਾ ਫੁਲਕਾਰੀ।